ਇਹ ਬਹੁਤ ਵੱਡਾ ਵਿਸ਼ਾਲ ਜਿਹੜਾ ਪ੍ਰੋਗਰਾਮ ਇਹਨਾਂ ਨੇ ਇੱਥੇ ਕੀਤਾ ਸੀਗਾ ਸਾਥੀਆਂ ਨੇ, ਮੈਨੂੰ ਉਹਦੇ ਵਿੱਚ ਬਤੌਰ ਇਹਨਾਂ ਨੇ ਮੁੱਖ ਮਹਿਮਾਨ ਜਿਹੜਾ ਸੀ ਉਹ ਬੁਲਾਇਆ ਸੀਗਾ। ਇਸ ਵਰਗ ਨਾਲ ਸੰਬੰਧਿਤ ਇਹਨਾਂ ਦੀਆਂ ਕੁਝ ਦੁੱਖ ਤਕਲੀਫਾਂ ਸਨ, ਸਮੱਸਿਆਵਾਂ ਸਨ, ਕੁਝ ਇਹਨਾਂ ਦੀਆਂ ਪੀੜਾਂ ਸਨ,
ਹਾਂ, ਲੰਘਣ ਅੱਗੇ ਦੇ।
ਹਾਂਜੀ।
ਉਹ ਇਹਨਾਂ ਨੇ ਆਪਣੀਆਂ ਰੱਖੀਆਂ ਨੇ। ਔਰ ਇਹਨਾਂ ਨੂੰ, ਇਹ ਸਾਥੀਆਂ ਨੂੰ ਮੇਰੇ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ ਮੈਂ ਵਿਸ਼ਵਾਸ ਦਿਵਾਇਆ ਕਿ ਟਾਈਮ ਸਮਾਂ ਆਉਣ ਤੇ ਗੁਰੂ ਸਾਹਿਬ ਕਿਰਪਾ ਕਰਨ, ਸਰਕਾਰ ਕਾਂਗਰਸ ਪਾਰਟੀ ਦੀ ਪੰਜਾਬ 'ਚ ਬਣ ਜਾਂਦੀ ਹੈ ਤੇ ਜਿਹੜੀਆਂ ਵੀ ਇਹਨਾਂ ਦੀਆਂ ਚਿੰਤਾਵਾਂ ਨੇ, ਮੁਸ਼ਕਿਲਾਵਾਂ ਨੇ, ਉਹਨਾਂ ਦਾ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਔਰ ਜੋ ਵੀ ਇਹਨਾਂ ਦੀਆਂ ਵਾਜਬ ਮੰਗਾਂ ਨੇ ਉਹਨਾਂ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਕਰਾਂਗੇ।
ਅ, ਡੈਨੀ ਸਾਹਿਬ, ਇੱਕ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਇੱਕ ਮੰਗ ਉੱਠਦੀ ਹੈ ਮਜਬੀ ਸਿੱਖ ਸਮਾਜ ਵੱਲੋਂ ਕਿ ਡੈਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਜਾਵੇ, ਪਰ ਥੱਲੇ ਜਿਹੜੇ ਕਮੈਂਟ ਆਉਂਦੇ ਨੇ ਅ, ਕਈਆਂ ਵੀਰਾਂ ਦੇ, ਉਹ ਕਹਿੰਦੇ ਨੇ ਕਿ ਡੈਨੀ ਸਾਹਿਬ ਦੇ ਪਿਤਾ ਜੀ ਸਰਦਾਰ ਸਰਦੂਲ ਸਿੰਘ ਬੰਡਾਲਾ ਜੀ, ਉਹ ਵੀ ਮੰਤਰੀ ਰਹਿ ਚੁੱਕੇ ਨੇ ਤੇ ਸਰਦਾਰ ਸੁਖਜਿੰਦਰ ਅ, ਸੁਖਵਿੰਦਰ ਸਿੰਘ ਡੈਨੀ ਜੀ ਵੀ ਐਮਐਲਏ ਰਹਿ ਚੁੱਕੇ ਨੇ। ਇਹਨਾਂ ਨੇ ਉਸ ਸਮੇਂ ਤੇ ਨਹੀਂ ਮਜਬੀ ਸਿੱਖਾਂ ਦਾ ਸੋਚਿਆ ਤੇ ਹੁਣ ਕਿ- ਕਿਵੇਂ ਮਜਬੀ ਸਿੱਖ ਸਮਾਜ ਇਹਨਾਂ ਤੇ ਭਰੋਸਾ ਕਰੇ?
ਵਿਰੋਧੀਆਂ ਦਾ ਕੰਮ ਹੈ ਬੋਲਣਾ ਔਰ ਬਹੁਤ ਕੁਝ ਬੋਲਦੇ ਨੇ ਔਰ ਨਾ ਕਿਸੇ ਦਾ ਹਰ ਇੱਕ ਕਮੈਂਟ ਦਾ ਜਿਹੜਾ ਜਵਾਬ ਦਿੱਤਾ ਜਾਂਦਾ ਹੈ। ਬਾਕੀ ਉਹ ਭਾਈਚਾਰੇ ਦੀ ਜਿਹੜੀ ਮੰਗ ਹੈ ਉਹ ਭਾਈਚਾਰੇ ਦੀ ਮੰਗ ਹੈ। ਕਾਂਗਰਸ ਪਾਰਟੀ ਨੇ ਕੀ ਕਰਨਾ ਹੈ, ਇਹ ਕਾਂਗਰਸ ਪਾਰਟੀ ਨੇ ਆਪਣਾ ਸੋਚ ਵਿਚਾਰ ਕੇ ਫੈਸਲਾ ਕਰਨਾ ਹੈ। ਤੁਸੀਂ ਇੰਨਾ ਬਰੀਕੀ ਦੇ ਨਾਲ ਕਮੈਂਟਾਂ ਦੇ ਉੱਪਰ ਨਾ ਜਾਇਆ ਕਰੋ। ਭਾਈਚਾਰੇ ਦੀ ਜਿਹੜੀ ਵਾਜਬ ਮੰਗ ਨੇ, ਉਹਨਾਂ ਦੀਆਂ ਦੁੱਖ ਕੀ ਨੇ, ਉਹਨਾਂ ਦੀਆਂ ਤਕਲੀਫਾਂ ਕੀ ਨੇ, ਉਹਨਾਂ ਦੀਆਂ ਪੀੜਾਂ ਕੀ ਹੈ, ਉਹਨਾਂ ਨੂੰ ਜਾਣਨ ਦੀ ਜਿਹੜੀ ਹੈ ਕੋਸ਼ਿਸ਼ ਜਿਹੜੀ ਹੈ ਕੀਤੀ ਜਾਣੀ ਚਾਹੀਦੀ ਹੈ। ਜਿੱਥੋਂ ਤੱਕ ਉਹਨਾਂ ਦੇ ਸਵਾਲ ਹੈ ਮੁੱਦਿਆਂ ਦਾ, ਤਾਂ ਮੇਰੇ ਖਿਆਲ ਤਿੰਨ ਵਾਰ ਸਵਰਗੀ ਸਰਦਾਰ ਸਰਦੂਲ ਸਿੰਘ ਬੰਡਾਲਾ ਨੂੰ ਕਾਂਗਰਸ ਪਾਰਟੀ ਨੇ ਅਗਰ ਮੰਤਰੀ ਬਣਾਇਆ ਤੇ ਪੰਜ ਵਾਰ ਇਲੈਕਸ਼ਨ ਲੜਾਇਆ, ਛੇਵੀਂ ਵਾਰ ਮੈਨੂੰ ਲੜਾਇਆ ਔਰ ਲੋਕਾਂ ਦਾ ਜਿਤਾਉਣਾ, ਅੱਗੇ ਲੈ ਕੇ ਆਉਣਾ ਆਪਣੇ ਆਪ ਦੇ ਵਿੱਚ ਇਸ ਗੱਲ ਦੀ ਗੱਲ ਦਾ ਉੱਤਰ ਦੇ ਰਿਹਾ ਹੈ ਕਿ ਅਗਰ ਉਹਨਾਂ ਦੀਆਂ ਮੁਸ਼ਕਲਾਵਾਂ ਤਕਲੀਫਾਂ ਹੱਲ ਹੁੰਦੀਆਂ ਤੇ ਫੇਰ ਹੀ ਲੋਕ ਅੱਗੇ ਲੈ ਕੇ ਆਉਂਦੇ, ਅਗਰ ਨਹੀਂ ਹੁੰਦੀਆਂ ਤਾਂ ਲੋਕ ਨਕਾਰ ਦਿੰਦੇ ਆ। ਸਰਦਾਰ ਸਾਹਿਬ ਸੱਠ ਸਾਲ ਦੇ ਉੱਪਰ ਸਮਝਦੇ।
ਡੈਨੀ ਸਾਹਿਬ, ਇੱਕ ਪਾਸੇ ਮਜਬੀ ਸਿੱਖ ਸਮਾਜ ਦੀ ਮੰਗ ਉੱਠਦੀ ਪਈ ਆ ਕਿ ਡੈਨੀ ਸਾਹਿਬ ਨੂੰ ਮੁੱਖ ਮੰਤਰੀ ਅ, ਬਣਾਇਆ ਜਾਵੇ ਤੇ ਇੱਕ ਪਾਸੇ ਅ, ਅ, ਕਾਂਗਰਸ ਪੰਜਾਬ ਪ੍ਰਧਾਨ ਅ, ਵ- ਅ, ਅਮਰਿੰਦਰ ਸਿੰਘ ਰਾਜਾ ਜੀ ਦੀ ਮੰਗ ਹੈ ਕਿ ਬਾਜਵਾ ਜੀ ਨੂੰ ਮੁੱਖ ਮੰਤਰੀ ਬਣਾਇਆ ਜਾਵੇ। ਕੀ ਗੱਲ, ਦੋ ਧੜਿਆਂ ਦੇ ਵਿੱਚ ਨਹੀਂ ਕਾਂਗਰਸ ਵੰਡੀ ਜਾਵੇਗੀ?
ਮੁੱਖ ਮੰਤਰੀ ਦਾ ਸਵਾਲ ਨਹੀਂ ਹੈ ਇਸ ਵੇਲੇ ਸਰਦਾਰ ਸਾਹਿਬ ਚੱਲਣ ਡਿਆ। ਮੇਰੀ ਜਿਹੜੀ ਤੁਹਾਨੂੰ ਮੈਂ ਬੇਨਤੀ ਕੀਤੀ ਹੈ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ ਜਿਹੜੇ ਇਸ ਗਰੀਬ ਵਰਗ ਦੇ ਅਜੇ ਤੱਕ ਹੱਲ ਨਹੀਂ ਹੋ ਪਾਏ, ਜਿਨ੍ਹਾਂ ਨੂੰ ਅਜੇ ਹੱਲ ਕਰਨ ਦੀ ਲੋੜ ਹੈ ਔਰ ਉਹਨਾਂ ਦੀਆਂ ਜਿਹੜੀਆਂ ਵਾਜਬ ਮੰਗਾਂ ਨੇ, ਉਹਨਾਂ ਦੀਆਂ ਦੁੱਖ ਤਕਲੀਫਾਂ ਨੇ, ਅਗਰ ਤੁਸੀਂ ਆਪਣੇ ਮੁੱਖ ਦੇ ਵਿੱਚੋਂ ਉਹਨਾਂ ਦੁੱਖ ਤੇ ਤਕਲੀਫਾਂ ਨੂੰ ਜ਼ਾਹਰ ਕਰੋ ਤਾਂ ਮੇਰੇ ਮਨ ਨੂੰ ਜ਼ਿਆਦਾ ਖੁਸ਼ੀ ਹੋਏਗੀ। ਤੁਸੀਂ ਉਹਨਾਂ ਦੀਆਂ ਜਿਹੜੀਆਂ ਬੇਸਿਕ ਤਕਲੀਫਾਂ ਨੇ ਉਹਨਾਂ ਦੀ ਗੱਲ ਕਰਨ ਦੀ ਬਜਾਏ ਤੁਸੀਂ ਉਹਨਾਂ ਦੀਆਂ ਤਕਲੀਫਾਂ ਦੇ ਉੱਪਰ ਰਾਜਨੀਤੀ ਕਰੋ, ਮੈਨੂੰ ਇਸ ਗੱਲ ਦੀ ਥੋੜ੍ਹੀ ਜਿਹੀ ਪੀੜਾ ਹੋ ਰਹੀ ਹੈ। ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਉਹਨਾਂ ਦੀਆਂ ਦੁੱਖ ਤਕਲੀਫਾਂ ਕੀ ਨੇ, ਇਹਨਾਂ ਗੱਲਾਂ ਨੂੰ ਸ਼੍ਰੀ ਰਾਹੁਲ ਗਾਂਧੀ ਜੀ ਚੰਗੀ ਤਰੀਕੇ ਨਾਲ, ਬਿਹਤਰ ਤਰੀਕੇ ਨਾਲ ਸਮਝਦੇ ਨੇ। ਗਰੀਬ ਵਰਗ ਦੀਆਂ ਕੀ ਲੋੜਾਂ ਨੇ, ਕੀ ਮੰਗਾਂ ਨੇ, ਉਹਨਾਂ ਨੂੰ ਪੂਰਾ ਕਰਨ ਵਾਸਤੇ ਕਾਂਗਰਸ ਪਾਰਟੀ ਜਿਹੜੀ ਹੈ ਯਤਨਸ਼ੀਲ ਹੋਵੇਗੀ ਆਉਣ ਵਾਲੇ ਸਮੇਂ ਦੇ ਵਿੱਚ। ਮੁੱਖ ਮੰਤਰੀ ਕਿਹਨੂੰ ਬਣਾਉਣਾ ਕਾਂਗਰਸ ਪਾਰਟੀ ਨੇ? ਕਾਂਗਰਸ ਦੇ ਵਿੱਚ ਇੱਕ ਤੋਂ ਵੱਧ ਇੱਕ ਦਿੱਗਜ ਨੇਤਾ ਹੈ। ਕਾਂਗਰਸ ਪਾਰਟੀ ਦੇ ਵਿੱਚ ਕਾਬਲੀਅਤ ਵਾਲੇ ਭਰੇ ਲੀਡਰਾਂ ਦੀ ਕਮੀ ਨਹੀਂ ਹੈ। ਇਹ ਫੈਸਲਾ ਕਾਂਗਰਸ ਦੀ ਹਾਈ ਕਮਾਂਡ ਕਰਦੀ ਹੈ। ਸ਼੍ਰੀ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ ਤੇ ਖੜਗੇ ਸਾਹਿਬ, ਪਾਰਟੀ ਦੇ ਹੋਰ ਲੀਡਰ ਸਾਹਿਬਾਨ ਨੇ ਬੈਠ ਕੇ ਪੰਜਾਬ ਦੀ ਇੱਕ ਚੰਗੀ ਸੋਚ ਵਾਲਾ ਜਿਹੜਾ ਅੱਗੇ ਲੈ ਕੇ ਜਾ ਸਕਦਾ ਹੈ, ਉਹਨੂੰ ਅੱਗੇ ਲੀਡਰ ਨੂੰ ਬਣਾਉਣਗੇ। ਇਹਦੇ ਉੱਪਰ ਤੁਸੀਂ ਜ਼ਿਆਦਾ ਚਿੰਤਾ ਸਮਾਂ ਜਿਹੜਾ ਉਹ ਆਪਣਾ ਨਾ ਲਾਓ। ਜਿਹੜੀਆਂ ਉਹਨਾਂ ਨੇ ਤਕਲੀਫਾਂ ਨੇ ਉਹਦੇ ਬਾਰੇ ਜ਼ਿਕਰ ਕਰੋ ਤਾਂ ਮੈਂ I'll be more than happy to talk to you.
ਅੱਜ ਕਿਹੜੀਆਂ
Sir ਜੀ, ਇਹ ਵਿਧਾਨ ਸਭਾ ਦੇ ਵਿੱਚ ਸੈਸ਼ਨ ਦੌਰਾਨ ਜਿਹੜਾ ਜਾਤੀਵਾਦ ਹੈ ਨਾ, ਇਹ ਵਿਧਾਨ ਸਭਾ ਦੇ ਵਿੱਚ ਪਹੁੰਚ ਗਿਆ ਜੀ।
ਸਾਡਾ ਸਾਰਾ ਜ਼ੋਰ ਮੁੱਖ ਮੰਤਰੀ ਦੇ ਲੱਗ।
ਪਿਛਲੇ ਸੈਸ਼ਨ ਦੌਰਾਨ ਇੱਕ ਕਾਂਗਰਸੀ ਅ, ਜਨਰਲ ਕੈਟਾਗਰੀ ਵੱਲੋਂ ਗਿਆਸਪੁਰਾ ਜੀ ਨੂੰ ਸਾਲਾ ਕੱਢ ਕੇ ਸੰਬੋਧਨ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ। ਐਸਸੀ ਭਾਈਚਾਰੇ ਨੇ ਹੁਣ ਤਾਂ ਯਾਨੀ ਕਿ ਜਾਤੀਵਾਦ ਵਿਧਾਨ ਸਭਾ 'ਚ ਵੀ ਪਹੁੰਚ ਗਿਆ। ਇਹਨੂੰ ਕਿਹੜੇ ਨਜ਼ਰੀਏ ਦੇਖ ਰਹੇ ਹੋ
ਦੇਖੋ, ਗੱਲ ਇਹ ਹੈ ਵੀ ਉਹ ਇੱਕ ਪਵਿੱਤਰ ਸਦਨ ਹੈ।
ਜੀ?
ਜਿਹੜੀ ਪੰਜਾਬ ਦੀ ਵਿਧਾਨ ਸਭਾ ਹੈ, ਬਹੁਤ ਪਵਿੱਤਰ ਇੱਕ ਸਦਨ ਹੈ, ਆਗਸਟ ਹਾਊਸ ਹੈ। ਉਹਦੇ ਵਿੱਚ ਕਿਸੇ ਵੀ ਪਾਰਟੀ ਦੇ ਕਿਸੇ ਵੀ ਆਗੂ ਵੱਲੋਂ ਅਜਿਹੀ ਸ਼ਬਦਾਵਲੀ ਜਿਹੜੀ ਹੈ ਉਹਦੀ ਵਰਤੋਂ ਕਰਨਾ ਬੜਾ ਹੀ ਮੰਦਭਾਗਾ ਹੈ।
ਹੂੰ
ਮੈਂ ਕਤਈ ਵੀ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਹੈ ਕਿ ਉਸ ਪਵਿੱਤਰ ਸਦਨ ਦੇ ਵਿੱਚ ਉਸ ਮਰਿਆਦਾ ਨੂੰ ਕਾਇਮ ਕਰਕੇ ਰੱਖਣਾ ਚਾਹੀਦਾ ਹੈ। ਉਹ ਜਿਹੜੇ ਚੁਣ ਕੇ ਜਾਂਦੇ ਆ ਲੋਕ ਉੱਤੇ, ਉਹ ਲੋਕਾਂ ਦੀ ਨੁਮਾਇੰਦਗੀ ਕਰਨ ਵਾਸਤੇ ਜਾਂਦੇ ਆ, ਭਾਵੇਂ ਵਿਸ਼ੇ ਬੇਸ਼ੱਕ ਉਹ ਕਿਸੇ ਵੀ ਵਿਸ਼ੇਸ਼ ਪਾਰਟੀ ਦੇ ਨਾਲ, ਵਰਗ ਦੇ ਨਾਲ ਸੰਬੰਧਿਤ ਹੋਣ।
ਹਾਂਜੀ।
ਇੱਜ਼ਤ ਮਾਨ ਸਭ ਦਾ ਮਾਨ ਸਨਮਾਨ ਬਰਾਬਰ ਹੈ ਔਰ ਉਹੋ ਜਿਹੇ ਸ਼ਬਦ ਨਹੀਂ ਬੋਲੇ ਜਾਣੇ ਚਾਹੀਦੇ ਜਿੱਥੇ ਅੰਦਰ ਨਾਲ ਜਿਹਦੇ ਨਾਲ ਕਿਸੇ ਮਾਨ ਸਨਮਾਨ ਨੂੰ ਜਾਤੀ ਤੌਰ ਤੇ, ਵਿਸ਼ੇਸ਼ ਤੌਰ ਤੇ ਔਰ ਕਿਸੇ ਵਰਗ ਨੂੰ ਜਿਹੜੀ ਹੈ ਠੇਸ ਪਹੁੰਚੇ। ਹਮੇਸ਼ਾ ਮਰਿਆਦਾ ਦੇ ਅਨੁਸਾਰ ਔਰ ਇੱਜ਼ਤ ਮਾਨ ਸਨਮਾਨ ਦੇ ਨਾਲ ਆਪਣੀ ਭਾਸ਼ਾ ਨੂੰ ਜਿਹੜਾ ਹੈ ਉਹ ਲਾਗੂ ਕਰਨਾ ਚਾਹੀਦਾ।
ਇੱਕ ਸਰ, ਇੱਕ ਮਿੰਟ, ਇੱਕ ਸਰ, ਜਿਹੜੀਆਂ ਆਪਣੀਆਂ ਪਿੰਡਾਂ ਦੇ ਵਿੱਚ ਕੋਆਪਰੇਟਿਵ ਸੁਸਾਇਟੀਆਂ ਬਣੀਆਂ, ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਐਸਸੀ ਭਾਈਚਾਰੇ ਨੂੰ ਨੌ ਹਜ਼ਾਰ ਰੁਪਈਆ ਮਿਲਦਾ ਸੀ।
ਦੋ ਹਜ਼ਾਰ ਸਤਾਈ ਨੂੰ ਮੁੱਖ
ਉਹ ਨੌ ਹਜ਼ਾਰ ਰੁਪਈਆ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਮਾਫ ਕਰਤਾ, ਉਸ ਤੋਂ ਬਾਅਦ ਨਾ ਤਾਂ ਉਹ ਕਾਪੀਆਂ ਨਵੀਆਂ ਬਣੀਆਂ, ਨਾ ਨੌ ਹਜ਼ਾਰ ਰੁਪਈਆ ਕਰਜ਼ਾ ਵੱਧ ਕੇ ਹੋਇਆ। ਇਹਦੇ ਬਾਰੇ ਕੀ ਕਹੋਗੇ? ਨਾ ਤਾਂ ਕੈਪਟਨ ਸਾਹਿਬ ਨੇ ਕਰਿਆ ਸੀ।
ਦੇਖੋ, ਕਾਂਗਰਸ ਪਾਰਟੀ ਦੀ ਸਰਕਾਰ ਸੀ ਔਰ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਉਸ ਵੇਲੇ ਕਾਂਗਰਸ ਪਾਰਟੀ ਨੇ ਮੁੱਖ ਮੰਤਰੀ ਬਣਾਇਆ ਸੀਗਾ।
ਹਾਂਜੀ।
ਔਰ ਜਿਹੜੀ ਤੁਸੀਂ ਇਹ ਵਾਲੀ ਗੱਲ ਕੀਤੀ ਹੈ, ਇਹਦੇ ਨਾਲ ਨਾਲ ਅਨੇਕਾਂ ਗੱਲਾਂ ਹੋਰ ਉਸ ਵੇਲੇ ਕਾਂਗਰਸ ਪਾਰਟੀ ਨੇ ਕੀਤੀਆਂ ਸੀ ਜਿਹੜੇ ਲੋਕ ਹਿੱਤਾਂ ਦੇ ਵਿੱਚ ਸਨ।
ਹੂੰ
ਚਾਹੇ ਉਹ ਕਿਸਾਨਾਂ ਦੀ ਕਰਜ਼ਾ ਮੁਆਫੀ ਦੀ ਗੱਲ ਕੀਤੀ ਗਈ ਸੀਗੀ, ਚਾਹੇ ਉਹ ਪੰਜਾਬ ਦੇ ਅੰਦਰ ਬੁਢਾਪਾ ਪੈਨਸ਼ਨ ਉਹਨੂੰ ਪੰਜ ਸੌ ਤੋਂ ਵਧਾ ਕੇ ਪੰਦਰਾਂ ਸੌ ਰੁਪਈਆ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਚਾਹੇ ਉਸ ਦੇ ਨਾਲ ਗਰੀਬ ਵਰਗ ਦੀ ਬਾਂਹ ਫੜਨ ਵਾਸਤੇ ਜਿਹੜਾ ਸੀਗਾ ਉਹ ਜਿਹੜੀ ਸ਼ਗਨ ਸਕੀਮ ਦੀ ਰਾਸ਼ੀ ਸੀਗੀ ਇੱਕੀ ਹਜ਼ਾਰ ਤੋਂ ਵਧਾ ਕੇ ਇਕਵੰਜਾ ਹਜ਼ਾਰ ਰੁਪਈਆ ਕਾਂਗਰਸ ਪਾਰਟੀ ਨੇ ਉਸ ਟਾਈਮ ਤੇ ਕਰਵਾਈ ਸੀਗੀ। ਚਾਹੇ ਬੇਸ਼ੱਕ ਉਹ ਜਿਹੜਾ ਸੀਗਾ ਉਸ ਵੇਲੇ ਅਨੇਕਾਂ ਸਹੂਲਤਾਂ ਜਿਹੜੀਆਂ ਹੋਰ ਸੀਗੀਆਂ ਪ੍ਰਦਾਨ ਕੀਤੀਆਂ ਗਈਆਂ ਸੀਗੀਆਂ। ਪਰ ਅੱਜ ਕਿਤੇ ਨਾ ਕਿਤੇ ਜਿਹੜਾ ਰਾਸ਼ਨ ਵੀ ਕਾਂਗਰਸ ਪਾਰਟੀ ਵੱਲੋਂ ਤੀਹ ਕਿਲੋ ਦਿੱਤਾ ਜਾਂਦਾ ਸੀ ਗਰੀਬਾਂ ਨੂੰ, ਮੁਹੱਈਆ ਕੀਤਾ ਜਾਂਦਾ ਸੀਗਾ, ਅੱਜ ਉਹ ਰਾਸ਼ਨ ਵੀ ਜਿਹੜਾ ਉਹਨਾਂ ਦੇ ਮੂੰਹ ਚੋਂ ਖੋਹਣ ਦਾ ਕੰਮ ਕਰ ਰਹੀ ਹੈ ਮੌਜੂਦਾ ਸਰਕਾਰ। ਤੀਹ ਕਿਲੋ ਦੀ ਜਗ੍ਹਾ ਜਿਹੜਾ ਹੈ ਪੰਜ ਪੰਜ ਸੱਤ ਸੱਤ ਕਿਲੋ ਰਾਸ਼ਨ ਪਹੁੰਚ ਰਿਹਾ ਪਿੰਡਾਂ ਦੇ ਵਿੱਚ। ਲੋਕ ਜਿਹੜੇ ਆ ਉਹ ਬਹੁਤ ਬਹੁਤ ਜ਼ਿਆਦਾ ਇਸ ਗੱਲ ਤੋਂ ਪਰੇਸ਼ਾਨ ਨੇ। ਨੀਲੇ ਕਾਰਡ ਜਿਹੜੇ ਉਹ ਕੱਟ ਕੱਟ ਦਿੱਤੇ ਗਏ ਨੇ। ਕਿਸਾਨਾਂ ਨੂੰ ਬਜਾਏ ਉਹਨਾਂ ਦੇ ਹੱਕੀ ਮੰਗਾਂ ਦੇ ਉੱਤੇ ਪਹਿਰਾ ਦੇਣ ਦੀ ਬਜਾਏ, ਉਹਨਾਂ ਦੀਆਂ ਵਾਜਬ ਮੰਗਾਂ ਮੰਗਣ ਦੀ ਬਜਾਏ, ਅੱਜ ਕਿਸਾਨਾਂ ਨੂੰ ਵੀ ਜਿਹੜਾ ਹੈ ਜ਼ੋਰ ਤੇ ਬੁਰਛਾਗਰਦੀ ਦੇ ਨਾਲ ਉਹਨਾਂ ਨੂੰ ਧਰਨੇ ਤੋਂ ਉਠਾ ਦਿੱਤਾ ਜਾਂਦਾ ਹੈ। ਤਮਾਮ ਗੱਲਾਂ ਇਸ ਗੱਲ ਦੀ ਗਵਾਹੀ ਭਰ ਰਹੀਆਂ ਨੇ ਕਿ ਜਿਸ ਬਦਲਾਵ ਨੂੰ ਵੇਖਣ ਵਾਸਤੇ ਲੋਕਾਂ ਨੇ ਏਡੇ ਵੱਡੇ ਪੱਧਰ ਦੇ ਉੱਤੇ ਸਰਕਾਰ ਪੰਜਾਬ 'ਚ ਲੈ ਕੇ ਵੋਟਾਂ ਪਾ ਕੇ ਕਾਮਯਾਬ ਕਰਕੇ ਲੈ ਕੇ ਆਂਦੀ, ਅੱਜ ਉਹ ਕਿਤੇ ਨਾ ਕਿਤੇ ਸਰਕਾਰ ਜਿਹੜੀ ਆਪਣੇ ਵਾਅਦਿਆਂ ਤੋਂ ਭੱਜਦੀ ਹੋਈ ਨਜ਼ਰ ਆ ਰਹੀ ਹੈ। ਔਰ ਦੋ ਹਜ਼ਾਰ ਸਤਾਈ ਦਾ ਸਮਾਂ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸਾਲ ਤੱਕ ਪੰਜਾਬ ਦੇ ਜਿਹੜੇ ਲੋਕ ਹੈ, ਇਹ ਜਿਹੜੇ ਅਣਖੀਲੇ ਬਹਾਦਰ ਤੇ ਜੁਝਾਰੂ ਲੋਕ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਸ਼ੀਸ਼ਾ ਜ਼ਰੂਰ ਦਿਖਾਉਣਗੇ। ਇਸ ਮੈਸੇਜ ਦਾ
ਲਾਸਟ ਤੇ ਮਜਬੀ ਸਿੱਖ ਤੇ ਵਾਲਮੀਕ ਭਾਈਚਾਰੇ ਨੂੰ ਕੀ ਅਪੀਲ ਰਹੇਗੀ, ਕੀ ਮੈਸੇਜ ਰਹੇਗਾ?
ਮਜਬੀ ਸਿੱਖ ਤੇ ਵਾਲਮੀਕ ਭਾਈਚਾਰਾ ਜਿਹੜਾ ਹੈ ਉਹ ਹਮੇਸ਼ਾ ਕਾਂਗਰਸ ਪਾਰਟੀ ਦੇ ਨਾਲ ਚਟਾਨ ਦੀ ਤਰ੍ਹਾਂ ਜਿਹੜਾ ਹੈ ਉਹ ਖੜਾ ਰਿਹਾ। ਕਾਂਗਰਸ ਪਾਰਟੀ ਨੇ ਮਾਨ ਸਨਮਾਨ ਦਿੱਤਾ ਸੀਗਾ ਸਰਦਾਰ ਬੂਟਾ ਸਿੰਘ ਜੀ ਨੂੰ ਦੇਸ਼ ਦਾ ਗ੍ਰਹਿ ਮੰਤਰੀ ਲਾ ਕੇ, ਔਰ ਹੁਣ ਵੀ ਕਾਂਗਰਸ ਪਾਰਟੀ ਦੀ ਜਿਹੜੀ ਸੋਚ ਹੈ ਉਹ ਮਜਬੀ ਸਿੱਖ ਤੇ ਵਾਲਮੀਕ ਭਾਈਚਾਰੇ ਨੂੰ ਅੱਗੇ ਲੈ ਕੇ ਆਉਂਦੀ ਹੈ, ਉਹਨਾਂ ਨੂੰ ਮਾਨ ਸਨਮਾਨ ਦੇਣ ਦੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਇਹਨਾਂ ਨੂੰ ਬਰਾਬਰਤਾ ਦੇ ਨਾਲ ਇਹਨਾਂ ਦੀਆਂ ਟਿਕਟਾਂ ਦਾ ਜਿਹੜਾ ਹੱਕ ਹੈ, ਉਹ ਟਿਕਟਾਂ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਨਿਵਾਜ ਕੇ ਬਰਾਬਰਤਾ ਦਾ ਹੱਕ ਰਾਜਨੀਤਿਕ ਤੌਰ ਤੇ ਇਹਨਾਂ ਨੂੰ ਅੱਗੇ ਲੈ ਕੇ ਆਏਗੀ ਕਾਂਗਰਸ ਪਾਰਟੀ। ਔਰ ਜਿੱਥੋਂ ਤੱਕ ਮਜਬੀ ਸਿੱਖ ਵਾਲਮੀਕ ਭਾਈਚਾਰੇ ਦਾ ਸਵਾਲ ਹੈ, ਮੈਨੂੰ ਆਸ ਨਹੀਂ ਪੂਰਨ ਵਿਸ਼ਵਾਸ ਹੈ ਕਿ ਇਹ ਭਾਈਚਾਰਾ ਜਿਹੜਾ ਗਰੀਬ ਵਰਗ ਹੈ, ਇਹ ਡਟ ਕੇ ਕਾਂਗਰਸ ਪਾਰਟੀ ਦੇ ਨਾਲ, ਸਤਿਕਾਰਯੋਗ ਰਾਹੁਲ ਗਾਂਧੀ ਉਹਨਾਂ ਦੇ ਨਾਲ ਖੜਾ ਹੋਏਗਾ ਔਰ ਜਿਹੜੀ ਇਹ ਸਰਕਾਰ ਕਾਂਗਰਸ ਪਾਰਟੀ ਦੀ ਪੰਜਾਬ ਦੇ ਵਿੱਚ ਬਣਾਉਣ 'ਚ ਇੱਕ ਵੱਡਾ ਅਹਿਮ ਰੋਲ ਅਦਾ ਕਰੇਗਾ।